ਇੱਕ ਪਾਸੇ ਲੋਕ ਸਭਾ ਚੋਣਾਂ ਦਾ ਮਾਹੌਲ ਹੈ ਅਤੇ ਹਰ ਇੱਕ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੀ ਅਤੇ ਗੁੰਡਾਗਰਦੀ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਤੇ ਦੂਸਰੇ ਪਾਸੇ ਭਾਜਪਾ ਦਾ ਪ੍ਰਵਾਂਚਲ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਨੀਰਜ ਸ਼ਰਮਾ ਅੰਮ੍ਰਿਤਸਰ ਥਾਣਾ ਮੋਕਮਪੁਰਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਇਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ ਥਾਣਾ ਮੋਕਮਪੁਰਾ ਅਧੀਨ ਇਲਾਕੇ ਵਿੱਚ ਇੱਕ ਘਰ ਦੇ ਵਿੱਚ ਵੜ ਕੇ ਕੁਝ ਵਿਅਕਤੀਆਂ ਦੇ ਵੱਲੋਂ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਸੀ ਅਤੇ ਉਸ ਸੀਸੀਟੀਵੀ ਵੀਡੀਓ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਆਰੋਪੀਆਂ ਨੂੰ ਕਾਬੂ ਕੀਤਾ ਹੈ। ਅਤੇ ਪੁੱਛਗਿੱਛ ਦੌਰਾਨ ਪਤਾ ਲੱਗਾ ਹੈ ਕਿ ਭਾਜਪਾ ਦਾ ਪ੍ਰਵਾਂਚਲ ਜ਼ਿਲ੍ਹਾ ਪ੍ਰਧਾਨ ਨੀਰਜ ਸ਼ਰਮਾ ਦੇ ਕਹਿਣ ਤੇ ਹੀ ਇਹਨਾਂ ਆਰੋਪੀਆਂ ਦੇ ਵੱਲੋਂ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਦੇ ਚੱਲਦੇ ਪੁਲਿਸ ਨੇ ਭਾਜਪਾ ਨੇਤਾ ਨੀਰਜ ਸ਼ਰਮਾ ਨੂੰ ਵੀ ਗ੍ਰਿਫਤਾਰ ਕੀਤਾ ਹੈ ਅਤੇ ਉਸ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਗਈ ਹੈ।
ਕੁਝ ਦਿਨ ਪਹਿਲਾਂ ਆਪਣੇ ਸੁਬਲਜੀਤ ਸਿੰਘ ਹੋਣਾ ਤੇ ਹਮਲਾ ਹੋਇਆ ਸੀ, ਉਹਨਾਂ ਦੇ ਬੇਟੇ ਤੇ ਜਿਹੜਾ ਜਾਨਲੇਵਾ ਹਮਲਾ ਹੋਇਆ ਸੀ। ਉਸ ਤੋਂ ਬਾਅਦ ਅਸੀਂ ਤਾਂ ਸੀਸੀਟੀਵੀ ਫੁਟੇਜ ਤੇ ਸਾਰਾ ਪ੍ਰੋਪਰ ਕਰਕੇ ਤੇ ਵਰਕਆਊਟ ਕਰਕੇ ਮੁੰਡਾ ਨਿਸ਼ਾਨ ਸਿੰਘ ਪੁੱਤਰ ਮਾਧੋ ਸਿੰਘ ਮੋਹਕਮਪੁਰੇ ਦਾ, ਜਿਹਨੇ ਉਹਦੀ ਰੈਕੀ ਕਰਾ ਕੇ ਕੁਝ ਸੁਲਤਾਨਵਿੰਡ ਦੇ ਮੁੰਡੇ ਨਾਲ ਲੈ ਕੇ ਉਹਨਾਂ ਤੇ ਹਮਲਾ ਕਰਾਇਆ ਸੀ। ਜਦੋਂ ਉਹਨਾਂ ਨੂੰ ਅਰੈਸਟ ਕੀਤਾ, ਉਹਨਾਂ ਨੇ ਪੁੱਛਗਿੱਛ ਦੱਸਿਆ ਕਿ ਡਾਕਟਰ ਨੀਰਜ ਨੇ ਮਤਲਬ ਉਹਨਾਂ ਨੂੰ ਪੈਸੇ ਦਿੱਤੇ ਸੀ ਇਹ ਕਰਨ ਵਾਸਤੇ, ਤੇ ਉਸ ਤੋਂ ਬਾਅਦ ਡਾਕਟਰ ਨੀਰਜ ਦੀ ਅਰੈਸਟ ਪਾ ਕੇ ਜਿਹੜਾ ਅਸੀਂ ਉਹਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਲੈਣ ਲੱਗੇ।
ਸਰ, ਇਹਦੇ ਨਾਲ ਹੋਰ ਕਿੰਨੇ ਸਾਥੀ ਹੈਗੇ?
ਇਹ ਟੋਟਲ 5 ਜਣੇ ਆ, ਜਿਨ੍ਹਾਂ ਚੋਂ ਅਸੀਂ 4 ਜਣੇ ਅਰੈਸਟ ਕਰ ਲਿਆ ਤੇ ਇੱਕ ਬਾਕੀ ਹੈ।
ਸਰ, ਬੈਕਗ੍ਰਾਉਂਡ ਕੀ ਸਰ ਇਹਨਾਂ ਦੀ, ਪਹਿਲਾਂ ਪਰਚੇ ਕੀ ਹੈ?
ਨਿਸ਼ਾਨ ਸਿੰਘ ਤੇ ਪਰਚੇ ਹੈ, 4-5 ਪਰਚੇ ਆ ਉਹਦੇ, ਐਨਡੀ ਦੇ ਵੀ ਪਰਚੇ, ਕ੍ਰਿਮੀਨਲ ਰਿਕਾਰਡ ਇਹਦਾ ਬੰਦੇ ਦਾ।
ਸਰ, ਡਾਕਟਰ ਨੀਰਜ ਪਹਿਲਾਂ ਨਸ਼ੇ ਦੀ ਆਵਾਜ਼ ਚੁੱਕਦਾ ਹੁੰਦਾ ਸੀ, ਨਸ਼ਿਆਂ ਦੇ ਖਿਲਾਫ ਬੋਲਦਾ ਹੁੰਦਾ ਸੀ। ਇਦਾਂ ਦਾ ਬੰਦਾ ਬੀਜੇਪੀ ਦੇ ਵਿੱਚ ਰਹਿ ਕੇ ਇਦਾਂ ਦੇ ਮਾਮਲੇ ਦੇ ਸਾਹਮਣੇ ਆਣਾ, ਕਿੱਦਾਂ ਦੇਖ ਰਹੇ ਹੋ?
ਇਹ ਤਾਂ ਕਿਸੇ ਵੇਲੇ ਵੀ ਕ੍ਰਿਮੀਨਲ ਮਾਈਂਡ ਕਿਸੇ ਦਾ ਕਦੋਂ ਕਿਸੇ ਵੇਲੇ ਹੋ ਸਕਦਾ ਜੀ। ਇਹ ਤੇ ਚਲੋ ਹੁਣ ਆਇਆ ਤੇ ਅਸੀਂ ਨਾਲ ਹੀ ਤਫਤੀਸ਼ ਕਰਕੇ ਇਹਨੂੰ ਅਰੈਸਟ ਕਰ ਲਿਆ।